Vrishabhanu Dulari Radha Shri Radha Shri Radha, Vrishabhanu Dulari Radha Shri Radha, Radha Radha Radha, Vrishabhanu Dulari Radha Shri Radha Shri Radha Shri Radha, Radha Shri Radha Shri Radha.
ਪਰਿਵਾਰ ਦੇ ਵਿੱਚ ਨੰਦੀ ਜੀ ਤੇ ਹੋਰ ਜਿਹੜੀਆਂ ਮੂਰਤੀਆਂ ਉਹਨਾਂ ਦੀ ਗੀਤਾ ਮੰਦਰ ਦੇ ਅੰਦਰ ਜਿਹੜੀ ਸਥਾਪਨਾ ਕੀਤੀ ਗਈ ਹੈ। ਸਾਰੀ ਸੰਗਤ ਨੇ ਬੜੇ ਉਤਸ਼ਾਹ ਨਾਲ ਜਿਹੜੀ ਇਸ ਸਥਾਪਨਾ ਦੇ ਵਿੱਚ ਪੂਜਾ ਅਰਚਨਾ ਦੇ ਵਿੱਚ ਭਾਗ ਲਿਆ ਤੇ ਮੈਂ ਕਮੇਟੀ ਨੂੰ ਤੇ ਸਾਰੀ ਸੰਗਤ ਨੂੰ ਇਸ ਗੱਲ ਦੀ ਵਧਾਈ ਵੀ ਦੇਣਾ ਚਾਹੁੰਦਾ।
ਕਿੱਦਾਂ ਲੱਗ ਰਿਹਾ, ਅੱਜ ਸ਼ਿਵਰਾਤਰੀ ਆ ਰਹੀ ਹੈ, ਕਿੱਦਾਂ ਦੀ ਤਿਆਰੀ ਕੀਤੀ ਜਾ ਰਹੀ ਹੈ?
26 ਤਰੀਕ ਨੂੰ ਸ਼ਿਵਰਾਤਰੀ, ਮਹਾ ਸ਼ਿਵਰਾਤਰੀ ਦਾ ਜਿਹੜਾ ਦਿਨ ਆ ਰਿਹਾ ਵਾ, ਉਸ ਦੀਆਂ ਤਿਆਰੀਆਂ ਹੁਣੇ ਤੋਂ ਹੀ ਜਿਹੜੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਤੇ ਸਾਰੇ ਮੰਦਰ ਕਮੇਟੀ ਵੀ ਤੇ ਸਾਰੇ ਹੋਰ ਵੀ ਜਿੰਨੇ ਸ਼ਿਵ ਭਗਤ ਨੇ, ਸਾਰੇ ਤਿਆਰੀਆਂ ਦੇ ਵਿੱਚ ਲੱਗੇ ਹੋਏ ਨੇ।
ਸਰ, ਕਿੱਦਾਂ ਦਾ ਸਹਿਯੋਗ ਹੈ ਇੱਥੇ ਭਗਤਾਂ ਦਾ ਤੇ ਕਿੱਦਾਂ ਉਮੜ ਕੇ ਆਉਂਦੀ ਹੈ ਇੱਥੇ?
ਦੇਖੋ, ਗੀਤਾ ਮੰਦਰ ਜਿਹੜੀ ਵਿਕਾਸ ਨਗਰ ਦੀ ਸਾਰੀ ਕਮੇਟੀ ਦਾ, ਸਾਰੀ ਸੰਗਤ ਦਾ, ਇੱਥੇ ਆਉਣ ਵਾਲੇ ਸਾਰੇ ਪੰਡਤ ਸਾਹਿਬਾਨ ਦਾ, ਸਾਰਿਆਂ ਦਾ ਬੜਾ ਉੱਦਮ ਆ, ਸਾਰਿਆਂ ਦਾ ਬੜਾ ਹਮੇਸ਼ਾ ਯੋਗਦਾਨ ਰਹਿੰਦਾ ਵਾ ਤੇ ਕੋਈ ਵੀ ਦਿਨ ਧਾਰਮਿਕ ਦਿਨ ਹੁੰਦਾ, ਉਹ ਬੜੇ ਵੱਡੇ ਪੱਧਰ 'ਤੇ ਇੱਥੇ ਮਨਾਇਆ ਜਾਂਦਾ ਤੇ ਲੋੜਵੰਦ ਪਰਿਵਾਰਾਂ ਦੀ ਇੱਥੇ ਸਹਾਇਤਾ ਵੀ ਕੀਤੀ ਜਾਂਦੀ ਹੈ।
ਅੱਜ ਇੱਥੇ ਸ਼ਿਵ ਪਰਿਵਾਰ ਦਾ ਸਥਾਪਨਾ ਕੀਤੀ ਗਈ ਹੈ, ਇਸ ਦੇ ਪਾਵਨ ਅਵਸਰ ਤੇ ਕੀ ਕਹਿਣਾ ਚਾਹੋਗੇ?
ਅੱਜ ਸਾਰੀ ਸੰਗਤ ਨੂੰ ਮੈਂ ਵਧਾਈ ਵੀ ਦੇਣਾ ਚਾਹੁੰਦਾ। ਅੱਜ ਸ਼ਿਵ ਪਰਿਵਾਰ ਦੇ ਵਿੱਚ ਜਿਹੜੀਆਂ ਮੂਰਤੀਆਂ ਦੀ ਸਥਾਪਨਾ ਕੀਤੀ ਗਈ ਹੈ ਤੇ ਸਾਰੀ ਸੰਗਤ ਨੇ ਬੜੇ ਉਤਸ਼ਾਹ ਨਾਲ ਜਿਹੜੇ ਪੂਜਾ ਅਰਚਨਾ ਦੇ ਵਿੱਚ ਭਾਗ ਲਿਆ।
ਪ੍ਰਦੀਪ ਢੱਲ, ਮਹਾਸਚਿਵ। ਅੱਜ ਬੜਾ ਖੁਸ਼ੀ ਦਾ ਮੌਕਾ ਹੈ ਕਿ ਸਾਡੇ ਸ਼ਿਵ ਪਰਿਵਾਰ ਦੀ ਸਥਾਪਨਾ ਮੰਦਰ 'ਚ ਹੋਣੇ ਜਾ ਰਹੀ ਹੈ। ਪਹਿਲੀਆਂ ਮੂਰਤੀਆਂ ਜਿਹੜੀਆਂ ਸੀ, ਉਹ ਤਕਰੀਬਨ 91 ਦੇ ਵਿੱਚ ਹੋਇਆ ਸੀ ਸਥਾਪਨਾ, ਲੇਕਿਨ ਕੁਝ ਕਾਰਨਾਂ ਕਰਕੇ ਸਾਨੂੰ ਨਵੀਆਂ ਮੂਰਤੀਆਂ ਲਗਾਉਣੀਆਂ ਪੈ ਰਹੀਆਂ। ਤੋ ਇਹਨਾਂ ਦੀ ਬਹੁਤ ਹੀ ਅੱਜ ਸੰਗਤ ਆਈ ਹੈ, ਸੰਗਤ ਬਹੁਤ ਖੁਸ਼ ਹੈ, ਸੰਗਤ ਨਿਹਾਲ ਹੈ। ਸੰਕੀਰਤਨ ਹੋ ਰਿਹਾ, ਭੰਡਾਰੇ ਹੋਣਗੇ ਔਰ ਪੂਜਾ ਬਹੁਤ ਵਿਧੀ ਵਿਧਾਨ ਨਾਲ 3 ਦਿਨ ਚੱਲੀ ਹੈ। ਇਸ ਪੂਜਾ ਦੇ ਵਿੱਚ ਸਾਡੇ ਸ਼ਰਧਾਲੂ ਸ਼ਾਮਲ ਹੋਏ ਨੇ, ਉਹਨਾਂ ਨੇ ਅੱਜ ਮੂਰਤੀਆਂ ਦੀ ਸਥਾਪਨਾ ਕਰਵਾਈ ਹੈ।
ਪ੍ਰਧਾਨ ਜੀ, ਸ਼ਿਵਰਾਤਰੀ ਆਉਣ ਵਾਲੀ ਹੈ, ਸ਼ਿਵਰਾਤਰੀ ਨੂੰ ਲੈ ਕੇ ਕੀ?
ਸ਼ਿਵਰਾਤਰੀ ਦੇ ਮਹੋਤਸਵ ਨੂੰ ਦੇਖਦੇ ਹੋਏ ਇਸ ਪਹਿਲੇ ਮੂਰਤੀਆਂ ਨੂੰ ਸਥਾਪਿਤ ਕਰਾਇਆ ਗਿਆ ਤਾਂ ਕਿ ਜਲ ਅਭਿਸ਼ੇਕ ਠੀਕ ਤਰੀਕੇ ਨਾਲ ਹੋ ਸਕੇ। ਹਰ ਤਰ੍ਹਾਂ ਦਾ ਇੰਤਜ਼ਾਮ ਕੀਤਾ ਗਿਆ, ਭਜਨ ਕੀਰਤਨ ਹੋਣਗੇ ਔਰ ਇਸ ਦੇ ਉੱਤੇ ਦੁੱਧ ਦੇ ਲੰਗਰ ਲਗਾਏ ਜਾਣਗੇ, ਹੋਰ ਵੀ ਇਸ ਤਰ੍ਹਾਂ ਦਾ ਆਯੋਜਨ ਹੋਣਗੇ।
ਸ਼ਰਧਾਲੂਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਾਰੇ ਇਕੱਠੇ ਹੋ ਕੇ ਪੰਜਾਬ ਦੀ ਵਿਕਾਸ ਵਾਸਤੇ ਸੋਚੀਏ ਔਰ ਧਰਮ ਦਾ ਕੰਮ ਕਰੀਏ, ਸਮਾਜ ਦੀ ਸੇਵਾ ਕਰੀਏ। ਇਹੀ ਸਾਡਾ ਇੱਕ ਵਿਸ਼ਵਾਸ ਹੈ, ਇਹੀ ਸਾਡਾ ਉਦੇਸ਼ ਹੈ।
ਆਪਾਂ ਸ਼੍ਰੀ ਗੀਤਾ ਮੰਦਰ ਸ਼ਨੀਧਾਮ ਵਿਕਾਸ ਨਗਰ ਦੇ ਵਿੱਚ ਅੱਜ ਸ਼ਿਵ ਪਰਿਵਾਰ ਦੀ ਸਥਾਪਨਾ ਪਹਿਲਾਂ ਹੀ ਸੀਗੀਆਂ, ਪਰ ਕਾਫੀ ਮੂਰਤੀਆਂ ਪ੍ਰਾਚੀਨ ਹੋ ਚੁੱਕੀਆਂ ਸੀ, ਤਾਂ ਉਹਨਾਂ ਦੀ ਪੁਨਰ ਸਥਾਪਨਾ ਕੀਤੀ ਗਈ ਹੈ। ਤਾਂ ਮੈਂ ਸਾਰੀ ਮੈਨੇਜਮੈਂਟ ਕਮੇਟੀ ਨੂੰ ਔਰ ਜਿਨ੍ਹਾਂ ਨੇ ਸਥਾਪਨਾ ਕਰਵਾਈ ਹੈ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ। ਬਹੁਤ ਸੁੰਦਰ ਸ਼ਿਵ ਪਰਿਵਾਰ ਦਾ ਸਰੂਪ ਹੈ, ਨੰਦੀ ਜੀ ਦੇਖਣ ਵਾਲੇ ਹੈਗੇ ਆ ਅਤੇ ਸਾਰਿਆਂ ਨੂੰ ਰਿਕੁਐਸਟ ਵੀ ਕਰਦੀ ਹਾਂ ਕਿ ਸ਼ਿਵਰਾਤਰੀ ਆਉਣ ਵਾਲੀ ਹੈ, ਇੱਕ ਵਾਰੀ ਆ ਕੇ ਦਰਸ਼ਨ ਜ਼ਰੂਰ ਕਰਕੇ ਜਾਣ ਔਰ ਪਰਮਾਤਮਾ ਦਾ ਆਸ਼ੀਰਵਾਦ ਲੈ ਕੇ ਜਾਣ।
ਇਸ ਸ਼ਿਵਰਾਤਰੀ ਪਾਵਨ ਅਵਸਰ ਤੇ ਕੀ ਕੀ ਇੱਥੇ ਮੰਦਿਰ ਦੇ ਆਯੋਜਨ ਕੀਤਾ ਹੈ, ਪ੍ਰੋਗਰਾਮ ਹੈਗਾ?
ਦੇਖੋ, ਹਰੇਕ ਮੰਦਿਰ ਦੇ ਵਿੱਚ ਸ਼ਿਵਰਾਤਰੀ ਸਾਡਾ ਇੱਕ ਮੇਨ ਤਿਉਹਾਰ ਹੈ ਅਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੰਗਰ ਵੀ ਚੱਲਦਾ ਆ, ਭਗਤ ਵੀ ਆਉਂਦੇ ਆ, ਰੁਦਰ ਅਭਿਸ਼ੇਕ ਵੀ ਹੁੰਦਾ ਹੈਗਾ, ਜਲ ਵੀ ਚੜ੍ਹਾਇਆ ਜਾਂਦਾ ਹੈ। ਸੋ ਜਿਸ ਜਿਸ ਦੀ ਜਿਸ ਜਿਸ ਤਰ੍ਹਾਂ ਦੀ ਸ਼ਰਧਾ ਹੈ, ਉਸ ਭਾਵਨਾ ਦੇ ਨਾਲ ਉਹ ਪੂਜਾ ਕਰਦਾ। ਔਰ ਜਿੰਨੀ ਵੀ ਮੈਨੇਜਮੈਂਟ ਕਮੇਟੀ ਹੈਗੀ ਆ, ਸਾਡੇ ਢਾਲ ਸਾਹਿਬ ਹੈ, ਵੋਹਰਾ ਸਾਹਿਬ ਹੈਗੇ ਆ ਔਰ ਸਾਡੇ ਜਿੰਨੇ ਵੀ ਪੰਡਿਤ ਹੈਗੇ ਆ, ਉਹ ਸਾਰੇ ਭਗਤਾਂ ਲਈ ਤਿਆਰ ਬਰ ਤਿਆਰ ਰਹਿੰਦੇ ਆ।
ਤੇ ਕੀ ਕਹਿਣਾ ਚਾਹੋਗੇ, ਸ਼ਿਵਰਾਤਰੀ ਆਉਣ ਲੱਗੀ ਆ, ਭਗਤਾਂ ਨੂੰ ਇੱਥੇ ਆ ਕੇ ਦਰਸ਼ਨ ਕਰਨ?
ਮੈਂ ਤਾਂ ਪਹਿਲਾਂ ਹੀ ਕਿਹਾ ਵੀ ਮੈਂ ਸਾਰਿਆਂ ਨੂੰ ਰਿਕੁਐਸਟ ਕਰਦੀ ਹਾਂ ਕਿ ਆ ਕੇ ਜ਼ਰੂਰ ਇੱਕ ਵਾਰੀ ਮੂਰਤੀਆਂ ਦੇ ਦਰਸ਼ਨ ਵੀ ਕਰਕੇ ਜਾਓ ਔਰ ਸਭ ਦਾ ਪਰਮਾਤਮਾ ਦਾ ਆਸ਼ੀਰਵਾਦ ਵੀ ਲਓ ਔਰ ਸਾਰਿਆਂ ਦੇ ਜੀਵਨ ਦੇ ਵਿੱਚ ਇਸ ਤਰ੍ਹਾਂ ਹੀ ਖੁਸ਼ੀਆਂ ਰਹਿਣ।
ਮੰਦਿਰ ਦੀ ਸੇਵਾ ਕਿੱਦਾਂ ਦੀ ਚੱਲ ਰਹੀ? ਤੁਸੀਂ ਕਾਫੀ ਸਾਲ ਤੋਂ ਮੈਂ ਦੇਖ ਰਿਹਾ ਇੱਥੇ ਆ ਰਹੇ ਹੋ ਔਰ ਕਾਫੀ ਸੇਵਾ ਹੋ ਰਹੀ ਹੈ, ਕਿੱਦਾਂ ਦੀ ਲੱਗ ਰਿਹਾ ਕੀ?
ਦੇਖੋ, ਸੇਵਾ ਸੇਵਾ ਹੁੰਦੀ ਹੈ, ਇਹਦੇ ਵਿੱਚ ਕੋਈ ਨੰਬਰ ਦੇਣ ਵਾਲੀ ਗੱਲ ਨਹੀਂ। ਮੈਂ ਇੱਥੇ ਆਉਂਦੀ ਹਾਂ ਕਿਉਂਕਿ ਮੇਰਾ ਇੱਕ ਜੁੜਾਵ ਹੈ ਸ਼ੁਰੂ ਤੋਂ ਹੀ ਔਰ ਸਭ ਤੋਂ ਜ਼ਿਆਦਾ ਮੈਨੂੰ ਨਾ ਖੁੱਲ੍ਹਾਪਨ ਜ਼ਿਆਦਾ ਪਸੰਦ ਹੈ, ਹਰਿਆਲੀ ਬਹੁਤ ਹੈ ਔਰ ਇੱਕ ਹਰ ਕੋਈ ਡੈਡੀਕੇਟਿਡ ਹੈ, ਚਾਹੇ ਸਾਡੀ ਕਮੇਟੀ ਹੈ ਅਤੇ ਚਾਹੇ ਸਾਡੇ ਜਿੰਨੇ ਵੀ ਇੱਥੇ ਪੰਡਿਤ ਸੇਵਾ ਕਰ ਰਹੇ ਆ।
श्री गीता मंदिर विकास नगर पखवाल रोड में आज जो मूर्तियां पहले शिव परिवार की तो पहले भी प्रतिष्ठित थी, प्राण प्रतिष्ठित मूर्तियां थी, लेकिन आजकल दूध में जो विषैला पदार्थ जो मिल रहा है, जिसकी वजह से पत्थर तक को भी यानी मार्बल तक को भी वो विष खराब कर रहा है, तो उसकी वजह से केमिकल की वजह से मूर्तियों पे जो है विकीर्णता आ गई थी और उसकी वजह से जो दिखने में जो सबको अच्छा नहीं लग रहा था। तो इस कारण से मंदिर कमेटी के द्वारा ये स्वरूप जिसको हम जीर्णोद्धार कर रहे हैं और नई मूर्तियों का जो है यहाँ पर आज प्राण प्रतिष्ठा विधिवत रूप से जो हमारे सनातन धर्म के रीति रिवाज है, पूजा पाठ है, वैदिक मंत्रों के द्वारा प्राण प्रतिष्ठा उन मूर्तियों की की जा रही है। तो यहाँ पर सभी लोग आज अपना नतमस्तक करके शिव परिवार का जो आशीर्वाद लेने के लिए आए हुए हैं। तो भगवती सबका कल्याण करे, भगवान शंकर सबके हृदय में वास करे और सबका आशीर्वाद सबको दे।